ਲੋ ਜੀ, ਪਿੰਡ ਕਰੀਹਾ। ਸੋ ਆਪਾਂ ਜਿਹੜਾ ਨਿਊ ਕੰਮ ਸ਼ੁਰੂ ਕੀਤਾ ਸੀ, ਉਹਦੀ ਅੱਜ ਦੀ ਹੈਗੀ ਆ ਸਮਾਪਤੀ। ਸੋ ਇਹ ਸਾਡੇ ਜਤਿੰਦਰ ਵੀਰ ਜੀ ਮੱਲ ਸਾਹਿਬ ਗੱਡੀ ਲੈ ਕੇ ਆਏ ਆ। ਸੋ ਪਹਿਲਾਂ ਵੀ ਸਮਾਨ ਇਹੀ ਛੱਡ ਕੇ ਗਿਆ ਸੀ। ਸੋ ਸਾਡੇ ਕੰਮ ਦੀ ਜਿਹੜੀ ਹੈਗੀ ਆ ਬਿਲਕੁਲ ਸਮਾਪਤੀ। ਸੋ ਆਹ ਆਪਣੀ ਲਾਗੇ ਆ ਮੋਹਰ, ਮੱਲ ਪੇਂਟਰ ਠੇਕੇਦਾਰ, ਨੰਬਰ ਅਠਾਨਵੇਂ ਸੱਤ ਸੌ ਸਤਾਈ ਚੁਹੱਤਰ ਇੱਕ ਸੌ ਛੇ। ਤੇ ਆਹ ਆਪਾਂ ਲਿਖ ਦਿੱਤਾ ਵੀ ਪੇਂਟ ਕਰਨ ਵਾਲੀਆਂ ਦੀਵਾਰਾਂ ਤੇ ਪੋਸਟਰ ਲਗਾਉਣਾ ਮਨਾ ਹੈ, ਨਹੀਂ ਤਾਂ ਪੰਜ ਹਜ਼ਾਰ ਰੁਪਈਆ ਜੁਰਮਾਨਾ। ਬੜਾ ਖਰਚਾ ਆਇਆ ਇਹਦੇ ਉੱਪਰ ਮਿਹਨਤ ਤੇ। ਸੋ ਆਪਣਾ ਤਕਰੀਬਨ ਤਕਰੀਬਨ ਸਾਰਾ ਕੰਮ ਦਾ ਜਿਹੜਾ ਸਮਾਪਤੀ ਹੋ ਗਿਆ ਕੰਮ ਦੀ। ਸੋ ਆਜੋ, ਆਪਾਂ ਤੁਹਾਨੂੰ ਅੰਦਰੋਂ ਵੀ ਦਿਖਾਲਦੇ ਹਾਂ। ਸੋ ਇੱਥੇ ਇੰਨੀ ਤਰੀਕ ਇੰਨੀ ਤਰੀਕ ਨੂੰ ਆਪਣਾ ਕੰਮ ਸ਼ੁਰੂ ਹੋਇਆ ਸੀਗਾ। ਸੋ ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾਲਦੇ ਹਾਂ ਜਿਹੜਾ ਜਿਹੜਾ ਕੰਮ ਹੋਇਆ। ਸੋ ਆਹ ਹੈਗਾ ਜੀ ਅੰਦਰਲਾ ਕੰਮ। ਸੋ ਇਹਦੇ ਆਪਾਂ ਕਮਰੇ ਉੱਪਰ ਲਾਇਆ ਹੈਗਾ ਵਾਲਪੇਪਰ, ਇੱਕ ਦੀਵਾਰ ਦੇ ਉੱਪਰ ਲੱਗਾ ਹੈਗਾ ਵਾਲਪੇਪਰ। ਸੋ ਬਾਕੀ ਕੀਤੀਆਂ ਹੈਗੀਆਂ ਆਪਾਂ ਸਾਰੀਆਂ ਪੇਂਟ। ਸੋ ਆਹ ਕਮਰਾ ਆ, ਇਹਦੇ ਵਿੱਚ ਵੀ ਆਪਾਂ ਵਾਲਪੇਪਰ ਲਾਇਆ ਤੇ ਉੱਪਰ ਹੈਗਾ ਛੱਤ ਨੂੰ ਪੇਂਟ। ਸੋ ਆਹ ਕਮਰੇ ਵਿੱਚ ਵੀ ਵਾਲਪੇਪਰ ਲੱਗਾ ਆ। ਸੋ ਬਾਕੀ ਛੱਤਾਂ ਤੇ ਕੰਧਾਂ ਤੇ ਹੈਗਾ ਪੇਂਟ। ਸੋ ਆਹ ਹੈਗਾ ਪੰਪ, ਉੱਪਰੋਂ ਹੋਇਆ ਕੰਮ ਆਪਣਾ। ਠੀਕ ਹੈ ਜੀ, ਹੁਣ ਸਾਰਾ ਕੰਮ ਆਪਣਾ ਉੱਪਰ ਹੋ ਗਿਆ ਪੇਂਟ ਦਾ। ਉਹ ਸਾਡੇ ਸਾਹਿਬ ਖੜੇ ਆ ਗੱਡੀ ਲੈ ਕੇ। ਸੋ ਸਮਾਨ ਹੋ ਗਿਆ ਆਪਣਾ ਲੱਦ। ਸੋ ਅਗਲੇ ਦੇਖਦੇ ਆ ਆਪਾਂ ਕਿ ਅੱਗੇ ਕਿੱਥੇ ਜਾਂਦੇ ਆ। ਸੋ ਹਰ ਤਰ੍ਹਾਂ ਦਾ ਲੋਹਾ, ਲੱਕੜੀ ਅਤੇ ਤਾਕੀਆਂ, ਦਰਵਾਜ਼ਿਆਂ ਨੂੰ, ਕੂਲਰ, ਫਰਿੱਜਾਂ, ਪੇਟੀਆਂ ਨੂੰ, ਡਰੰਮਾਂ ਨੂੰ ਪੇਂਟ ਪਾਲਿਸ਼ ਕਰਾਉਣ ਲਈ ਸੰਪਰਕ ਕਰੋ, ਨੰਬਰ ਅਠਾਨਵੇਂ ਸੱਤ ਸੌ ਸਤਾਈ ਚੁਹੱਤਰ ਇੱਕ ਸੌ ਛੇ। ਸੋ ਸਾਡੇ ਨਾਲ ਜੁੜੇ ਰਹੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਅਤੇ ਕਿਸੇ ਤਰ੍ਹਾਂ ਦਾ ਲੋਹਾ, ਲੱਕੜੀ ਨਾਲ ਤੇ ਪੇਂਟ ਪਾਲਿਸ਼ ਦਾ ਕੰਮ ਕਰਾਉਣਾ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਜਦ ਤੱਕ ਲਈ ਰੱਬ ਰਾਖਾ।